ਇਹਨਾਂ ਨੂੰ ਗਾਤਰੇ ਵਾਲੇ ਸਿੱਖ ਨਹੀਂ ਚੁੱਭਦੇ, ਉਹਦੇ ਨਾਲ ਕੁਝ ਸ਼ਰਤਾਂ ਨੇ। ਇਹਨਾਂ ਨੂੰ ਸਿੱਖ ਇਸ ਕਰਕੇ ਨਹੀਂ ਚੁੱਭਦੇ ਵੀ ਇਹਨਾਂ ਦੇ ਸਿਰ ਤੇ ਪੱਗ ਕਿਉਂ ਆ, ਇਹਨਾਂ ਨੂੰ ਸਿੱਖ ਇਸ ਕਰਕੇ ਨਹੀਂ ਚੁੱਭਦੇ ਵੀ ਇਹਨਾਂ ਦੇ ਹੱਥਾਂ 'ਚ ਕੜੇ ਕਿਉਂ ਆ। ਸੱਚ ਜਾਣਿਓ, ਇਹਨਾਂ ਨੂੰ ਸਿੱਖ ਇੱਥੋਂ ਤੱਕ ਵੀ ਨਹੀਂ ਚੁੱਭਦੇ ਕਿ ਇਹਨਾਂ ਦੇ ਹੱਥਾਂ ਦੇ ਵਿੱਚ ਆਧੁਨਿਕ ਮਾਡਰਨ ਹਥਿਆਰ ਰਫਲਾਂ ਕਿਉਂ ਆ। ਨਹੀਂ ਚੁੱਭਦੇ। ਕਦੋਂ ਤੱਕ ਨਹੀਂ ਚੁੱਭਦੇ? ਉਦੋਂ ਤੱਕ ਨਹੀਂ ਚੁੱਭਦੇ ਜਦੋਂ ਤੱਕ ਉਹ ਸਿਰ ਤੇ ਪੱਗ ਬੰਨ੍ਹ ਕੇ, ਗਾਤਰਾ ਪਾ ਕੇ, ਕੜਾ ਪਾ ਕੇ, ਹੱਥ 'ਚ ਹਥਿਆਰ ਫੜ ਕੇ ਇਹ ਗੱਲ ਕਹਿੰਦਾ ਆ ਕਿ ਮੈਂ ਹਿੰਦੁਸਤਾਨੀ ਆ, ਮੈਂ ਹਿੰਦੁਸਤਾਨ ਦੀ ਰੱਖਿਆ ਕਰਨੀ ਆ, ਜੇ ਜੰਗ ਲੱਗੀ ਤੇ ਫੌਜਾਂ ਤਿਆਰ ਬਰ ਤਿਆਰ ਨੇ, ਅਸੀਂ ਪਾਕਿਸਤਾਨ ਨਾਲ ਲੜਾਂਗੇ। ਉਹ ਕਹਿੰਦੇ ਇਹੋ ਤੇ ਸਿੱਖ ਸਾਨੂੰ ਚਾਹੀਦੇ ਨੇ। ਸਿੱਖ ਚੁੱਭਦਾ ਕਿੱਦਣ ਆ? ਉਹ ਉਦਣ ਚੁੱਭਦਾ ਜਿੱਦਣ ਸਿੱਖ ਕਹਿੰਦਾ ਵੀ ਭਰਾਵੋ, ਮੈਂ ਆਪਣਾ ਰਾਜ ਵੀ ਕਾਇਮ ਕਰਨਾ, ਮੈਂ ਗੁਰੂ ਦੀ ਇੱਜ਼ਤ ਵੀ ਰੱਖਣੀ। ਤੇ ਜੇ ਅੱਜ ਸਾਡੀਆਂ ਸੰਸਥਾਵਾਂ ਦਾ ਇਹ ਹਾਲ ਹੋ ਗਿਆ, ਸਾਡੀਆਂ ਜਥੇਬੰਦੀਆਂ ਇਹ ਕਹਿੰਦੀਆਂ ਨੇ ਜਦੋਂ ਮਾੜਾ ਜਿਹਾ ਜੰਗ ਦਾ ਮਾਹੌਲ ਬਣਿਆ ਕਿ ਅਸੀਂ ਫੌਜਾਂ ਤਿਆਰ ਬਰ ਤਿਆਰ ਨੇ ਤੇ ਅਸੀਂ ਪਾਕਿਸਤਾਨ ਦੇ ਵਿਰੁੱਧ ਜੰਗ ਲੜਾਂਗੇ, ਹਿੰਦੁਸਤਾਨ ਦਾ ਸਾਥ ਦੇਵਾਂਗੇ। ਕਈ ਵਾਰੀ ਗੁਰੂ ਸਾਹਮਣੇ ਖਲੋ ਕੇ ਹੂਕ ਨਿਕਲਦੀ ਹੈ, ਮਹਾਰਾਜ ਸੱਚਾ ਪਾਤਸ਼ਾਹ ਤੇਰੀਆਂ ਫੌਜਾਂ ਸੀ। ਇਹਨਾਂ ਦੀ ਇਹ ਬੜਕ ਉਦਣ ਨਿਕਲਣੀ ਚਾਹੀਦੀ ਸੀ ਜਿੱਦਣ ਪੰਜਾਬ ਦੀ ਧਰਤੀ ਤੇ ਇਸ਼ਤਿਹਾਰ ਲੱਗ ਗਏ ਸੀ ਵੀ ਤੁਹਾਡਾ ਗੁਰੂ ਸਾਡੇ ਕੋਲ। ਬੜਕ ਉਦਣ ਕਿੱਥੇ ਮਰ ਗਈ ਯਾਰ? ਉਹ ਬੜਕ ਚੁੱਭਦੀ ਹੈ ਸਰਕਾਰ ਨੂੰ, ਇਹ ਬੜਕ ਨਹੀਂ ਚੁੱਭਦੀ। ਖਾਲਸੇ ਦੀ ਉਹੀ ਬੜਕ ਮਰੀ ਕਿਉਂ? ਕਿਉਂਕਿ ਅਸੀਂ ਗੁਲਾਮ ਆ। ਜੇ ਸਾਡਾ ਘਰ ਹੁੰਦਾ, ਜੇ ਸਾਡਾ ਰਾਜ ਹੁੰਦਾ, ਜੇ ਸਾਡਾ ਖਾਲਿਸਤਾਨ ਹੁੰਦਾ, ਤੇ ਕਿਸੇ ਆ ਦੁੱਕੀ ਵਾਲੇ ਡੇਰੇ ਦੀ ਕੀ ਹਿੰਮਤ ਸੀ ਸਿੱਖਾਂ ਦੇ ਗੁਰੂ ਨੂੰ ਹੱਥ ਪਾ ਜਾਂਦਾ। ਉਹ ਰਾਜ ਕਿਹੜੀ ਚੀਜ਼ ਲਈ ਨਹੀਂ ਚਾਹੀਦਾ? ਕੋਈ ਦਲੀਲ ਤੇ ਦਵੇ ਆ ਕੇ। ਸਾਡੀ ਹਰ ਚੀਜ਼ ਲਈ ਰਾਜ ਚਾਹੀਦਾ, ਸਾਡੇ ਧਰਮ ਲਈ ਰਾਜ ਚਾਹੀਦਾ, ਸਾਡੇ ਭਵਿੱਖ ਲਈ ਰਾਜ ਚਾਹੀਦਾ, ਸਾਡੀਆਂ ਫਸਲਾਂ ਲਈ ਸਾਨੂੰ ਖਾਲਿਸਤਾਨ ਚਾਹੀਦਾ, ਸਾਡੇ ਬੱਚਿਆਂ ਦੇ ਭਵਿੱਖ ਲਈ ਖਾਲਿਸਤਾਨ ਚਾਹੀਦਾ ਆ, ਸਾਡੀਆਂ ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਬਹਾਲ ਰੱਖਣ ਲਈ ਖਾਲਿਸਤਾਨ ਚਾਹੀਦਾ ਆ। ਤੇ ਸੱਚ ਇਹ ਵਾ, ਜਿਹੜੇ ਸਾਨੂੰ ਡੱਕਦੇ ਫਿਰਦੇ ਆ ਨਾ, ਉਹਨਾਂ ਸਾਰਿਆਂ ਦੇ ਪਰਿਵਾਰਾਂ ਦੀ ਸੁਰੱਖਿਆ ਲਈ ਵੀ ਖਾਲਿਸਤਾਨ ਚਾਹੀਦਾ, ਤੇ ਉਹਨਾਂ ਲਈ ਵੀ ਅਸੀਂ ਬਣਾਵਾਂਗੇ ਇਦਾਂ ਦਾ ਤੇ ਗੁਰੂ ਦੇ ਭੈ ਦੇ ਨਾਲ।